ਕੋਈ ਵੀ ਦਵਾ
ਸਤਿਕਾਰਯੋਗ ਅਦਾਲਤਾਂ, ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੂਰੇ ਪੰਜਾਬ ਦੇ ਵਿੱਚ ਇੱਕ ਛੇ ਇੱਕ ਬਾਰਾਂ
ਤੁਸੀਂ ਇੱਧਰ ਨੂੰ ਥੋੜ੍ਹਾ ਇਹ ਹਾਂ, ਉਹ ਫਿਰ ਦਿਸੀ ਜਾਊਗਾ ਨਾ ਬੈਨਰ।
ਮਾਨਯੋਗ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਹੇਠ ਛੇ ਬਾਰਾਂ ਦੋ ਹਜ਼ਾਰ ਪੱਚੀ ਤੋਂ ਛੇ ਇੱਕ ਦੋ ਹਜ਼ਾਰ ਛੱਬੀ ਤੱਕ ਨਸ਼ਿਆਂ ਵਿਰੁੱਧ ਇੱਕ ਕੰਪੇਨ ਚਲਾਈ ਗਈ ਹੈ। ਇਹ ਕੰਪੇਨ ਨੌਜਵਾਨਾਂ ਵਿੱਚ ਵੱਧ ਰਹੀ ਨਸ਼ੇ ਦੀ ਆਦਤ ਤੇ ਆਮ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਕਿਵੇਂ ਬਚਾ ਕੇ ਰੱਖਣਾ ਹੈ। ਸਾਰੇ ਖੜੇ ਹੋ ਜਾਓ, ਆਪਾਂ ਇੱਕ ਸਹੁੰ ਚੁੱਕਣੀ ਹੈ। ਮੈਂ ਇਹ ਸਹੁੰ ਖਾਂਦਾ ਹਾਂ ਕਿ ਮੈਂ ਕਦੇ ਵੀ ਨਸ਼ਾ ਨਹੀਂ ਕਰਾਂਗਾ ਅਤੇ ਆਪਣੇ ਪਿੰਡ ਵਿੱਚ ਜੇਕਰ ਕੋਈ ਨਸ਼ਾ ਕਰਦਾ ਹੈ ਤਾਂ ਉਸ ਨੂੰ ਸਮਝਾ ਕੇ ਕਰਾਂਗਾ ਔਰ ਮੈਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ
ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ
ਹਰ ਸੰਭਵ ਕੋਸ਼ਿਸ਼ ਕਰਾਂਗਾ।
ਹਰ ਸੰਭਵ ਕੋਸ਼ਿਸ਼ ਕਰਾਂਗਾ।
ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਸਮਝ ਬਣ ਜਾਂਦੀ ਹੈ। ਜਿਹੜੇ ਜਵਾਨੀ ਦੇ ਵਿੱਚ ਅਜੇ ਪੈਰ ਧਰਦੇ ਆ ਅਠਾਰਾਂ ਤੋਂ, ਸੋਲਾਂ ਤੋਂ ਇੱਥੇ, ਉਹ ਫਿਰ ਉਹਨਾਂ ਦੀ ਅਜੇ ਪੂਰੀ ਸਮਝ ਨਹੀਂ ਬਣੀ ਹੁੰਦੀ, ਉਹ ਫਿਰ ਨਸ਼ੇ ਵੱਲ ਨੂੰ ਉਲਾਰ ਹੋ ਜਾਂਦੇ ਆ। ਕਈ ਵਾਰੀ ਉਹਨਾਂ ਨੂੰ ਕੋਈ ਫ੍ਰੀ ਚਲਾ ਦਿੰਦਾ, ਕਈ ਵਾਰੀ ਬਾਹਰ ਲੈ ਕੇ ਚੱਲ ਜਾਂਦਾ, ਸੰਗ ਸੰਗੀ ਸਾਥੀ ਇੱਦਾਂ ਦੇ ਮਿਲ ਜਾਂਦੇ ਆ, ਫਿਰ ਉਹ ਨਸ਼ੇ ਵੱਲ ਨੂੰ ਉਲਾਰ ਹੋ ਜਾਂਦੇ ਆ। ਅਸੀਂ ਇਹ ਕੋਸ਼ਿਸ਼ ਕਰਨੀ ਆ ਕਿ ਮਾਂ-ਬਾਪ ਜਿਹੜੇ ਆ ਉਹ ਆਪਣੇ ਬੱਚਿਆਂ ਦਾ ਧਿਆਨ ਰੱਖਣ। ਜੇ ਕੋਈ ਗੁਆਂਢੀ ਦੱਸਦਾ ਕਿ ਤੁਹਾਡਾ ਬੱਚਾ ਅੱਜ ਮੈਂ ਉਹ ਫਲਾਣੇ ਬੰਦੇ ਨਾਲ ਘੁੰਮਦਾ ਦੇਖਿਆ, ਉਹ ਨਸ਼ੇ ਦਾ ਆਦੀ ਆ, ਵੀ ਉਹਨੂੰ ਬਚਾ ਹੁੰਦਾ ਤਾਂ ਬਚਾ ਲਓ। ਅਸੀਂ ਇਸ ਗੱਲ ਨੂੰ ਕਿ ਅਸੀਂ ਗੁਆਂਢੀ ਨਾਲ ਲੜ ਪਈਏ ਕਿ ਸਾਡੇ ਮੁੰਡੇ ਬਾਰੇ ਉਹਨੇ ਇੱਦਾਂ ਦੱਸ ਦਿੱਤਾ, ਅਸੀਂ ਉਹਦਾ ਧੰਨਵਾਦ ਕਰੀਏ, ਉਹਦਾ ਧੰਨਵਾਦ ਕਰੀਏ ਕਿ ਉਹਨੇ ਸਾਡੇ ਬੱਚੇ ਬਾਰੇ ਸੋਚ ਕੇ ਸਾਨੂੰ ਦੱਸਿਆ।
ਉਹਨੇ ਸਾਡੀ ਹੈਲਪ ਕੀਤੀ ਆ, ਉਹ 'ਤੇ ਨਿਗਾਹ ਰੱਖੋ। ਰਾਤ ਨੂੰ ਇਕੱਠੇ ਬੈਠ ਕੇ ਰੋਟੀ ਖਾਓ, ਬੱਚੇ ਨੂੰ ਵਿੱਚ ਬਿਠਾਓ। ਜੇ ਬੱਚਾ ਸਾਡਾ ਸਾਡੇ ਤੋਂ ਅੱਖ ਚੁਰਾਉਂਦਾ, ਉਹ ਪਹਿਲਾਂ ਚਾਰ ਰੋਟੀਆਂ ਖਾਂਦਾ ਸੀ, ਹੁਣ ਦੋ ਖਾਣ ਲੱਗ ਪਿਆ, ਉਹ ਸਾਡੇ ਗੱਲਾਂ ਦਾ ਜਵਾਬ ਜਿਹੜਾ ਉਹ ਧਿਆਨ ਨਹੀਂ ਦੇ ਰਿਹਾ ਸਾਡੀਆਂ ਗੱਲਾਂ ਵੱਲ। ਕਈ ਵਾਰੀ ਅਸੀਂ ਦੇਖਦੇ ਹਾਂ ਨਾ, ਬੱਚੇ ਦਾ ਬਿਹੇਵ ਚੇਂਜ ਹੋ ਰਿਹਾ, ਉਹਦੇ ਵਿੱਚ ਬਦਲਾਅ ਆ ਰਿਹਾ। ਅਸੀਂ ਜਦੋਂ ਇਕੱਠੇ ਬੈਠ ਕੇ ਰੋਟੀ ਖਾਣੀ ਹੈ ਤਾਂ ਘਰ ਦੀਆਂ ਗੱਲਾਂ ਕਰੋ, ਰਿਸ਼ਤੇਦਾਰੀ ਦੀਆਂ ਗੱਲਾਂ ਕਰੋ। ਖਾਂਦਾ ਸੀ, ਉਹਨੇ ਰੋਟੀ ਘੱਟ ਖਾਣ ਲੱਗ ਪਿਆ। ਕਈ ਵਾਰ ਇੱਦਾਂ ਵੀ ਹੁੰਦਾ, ਰੋਟੀ ਖਾਂਦਾ ਖਾਂਦਾ ਉੱਠ ਕੇ ਆਪਣੇ ਕਮਰੇ 'ਚ ਨੂੰ ਚਲੇ ਗਿਆ।